ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਦੂਜਾ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਇਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਪਿਤਾ ਦੀ ਰਹਿਮਤ ਹੋਈ, ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਹੋਏ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ। ਆਪ ਸੰਗਤ ਵਡਭਾਗੀ ਹੋ, ਜੋ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਲਵਾ ਕੇ, ਜੁੜ ਬੈਠ ਕੇ, ਸ਼ਰਵਣ ਭਗਤੀ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਸੋ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਚੱਲਦੀ ਆ ਰਹੀ ਹੈ।
22 ਪੌੜੀਆਂ ਤੱਕ ਦੀ ਜੋ ਵਿਚਾਰ ਸੰਪੂਰਨ ਹੋ ਗਈ, ਦੋ ਪੌੜੀਆਂ ਹੋਰ ਨੇ। ਪਹਿਲੀ ਪੌੜੀ ਦੇ ਨਾਲ ਦੋ ਸ਼ਲੋਕ ਆਏ ਨੇ। ਦੋਨੇ ਸ਼ਲੋਕ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਹੋਏ ਹਨ। ਆਓ ਪਾਤਸ਼ਾਹ ਜੀ ਜੋ ਇਹਨਾਂ ਪਾਵਨ ਸ਼ਲੋਕਾਂ ਦੇ ਰਾਹੀਂ ਸਮਝਾਉਂਦੇ ਨੇ, ਉਸ ਦੇ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਨ ਦੇ ਲਈ, ਰਸਨਾ ਨੂੰ ਪਵਿੱਤਰ ਕਰਨ ਦੇ ਲਈ ਬੜੇ ਪਿਆਰ ਦੇ ਨਾਲ ਜਪੀਏ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਲੋਕ 474 ਅਤੇ 75 ਅੰਗ ਉੱਪਰ ਸੁਭਾਇਮਾਨ। ਜਿਸ ਵੇਲੇ ਪਾਤਸ਼ਾਹ ਜੀ ਖਡੂਰ ਸਾਹਿਬ ਜੀਆਂ ਦੀ ਪਾਵਨ ਧਰਤੀ ਤੇ ਰਹਿ ਕੇ ਗੁਰਸਿੱਖੀ ਦਾ, ਗੁਰਮਤਿ ਦਾ ਪ੍ਰਚਾਰ ਕਰ ਰਹੇ ਸਨ, ਤੋ ਉਸ ਵੇਲੇ ਉੱਥੇ ਇੱਕ ਜਿਹੜਾ ਜੋਗੀ ਆਇਆ। ਜੋਗੀ ਨੇ ਰਿੱਧੀਆਂ ਸਿੱਧੀਆਂ ਦੇ ਨਾਲ ਇਹ ਜਿਹੜੇ ਭੂਤ ਪ੍ਰੇਤ ਹੁੰਦੇ ਨੇ ਆਪਣੇ ਵੱਸ ਦੇ ਵਿੱਚ ਕੀਤੇ ਹੋਏ ਸਨ। ਤੇ ਉਹੀ ਜਿਹੜਾ ਜੋਗੀ ਸੀ ਉਹ 100-100 ਕਿਲੋਮੀਟਰ ਤੋਂ ਉਹ ਭੂਤਾਂ ਦੇ ਰਾਹੀਂ ਜਿਹੜੀ ਚੀਜ਼ ਮੰਗਾ ਲੈਂਦਾ ਹੁੰਦਾ ਸੀ। ਤੋ ਖਡੂਰ ਸਾਹਿਬ ਜੀਆਂ ਦੀ ਪਾਵਨ ਧਰਤੀ ਦੇ ਉਹ ਜੋਗੀ ਦੀ ਚਰਚਾ ਬੜੀ ਹੋਈ ਤੇ ਲੋਕਾਂ ਨੇ ਸੋਚਿਆ ਕਿ ਹੁਣ ਇਹ ਜਿਹੜਾ ਜੋਗੀ ਹੈ ਇਹਨੂੰ ਸਤਿਗੁਰੂ ਸਾਹਿਬ ਜੀਆਂ ਦੇ ਸਾਹਮਣੇ ਲੈ ਕੇ ਚੱਲੀਏ, ਸਤਿਗੁਰੂ ਸਾਹਿਬ ਜੀਆਂ ਨੂੰ ਮਿਲਾਉਣਾ ਕਰੀਏ। ਜਦੋਂ ਉਹ ਜੋਗੀ ਨੂੰ ਸਤਿਗੁਰੂ ਸਾਹਿਬ ਜੀਆਂ ਦੇ ਸਾਹਮਣੇ ਖੜਿਆ, ਉਹਨੂੰ ਕਿਹਾ ਹੁਣ ਆਪਣੀ ਕਰਾਮਾਤ ਵਿਖਾ, ਆਪਣੀ ਕਰਾਮਾਤ ਦੇ ਨਾਲ ਆਪਣੇ ਭੂਤਾਂ ਦੇ ਨਾਲ ਵਸਤੂ ਨੂੰ ਲੈ ਕੇ ਆ। ਉਸ ਵੇਲੇ ਉਹ ਜਿਹੜਾ ਜੋਗੀ ਸੀ ਉਹਦੀ ਕੋਈ ਕਰਾਮਾਤ ਨਹੀਂ ਚੱਲੀ। ਤੋ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਉਹਨਾਂ ਨੂੰ ਸੰਬੋਧਨ ਹੋ ਕੇ ਇਹ ਜੋ ਪਾਵਨ ਸ਼ਲੋਕ ਉਚਾਰਿਆ।
ਆਓ ਇਸ ਦੀ ਵਿਚਾਰ ਦੇ ਨਾਲ ਜੁੜੀਏ। ਏਹ ਕਨੇਹੀ ਦਾਤ। ਪਾਤਸ਼ਾਹ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਕੇ ਦੱਸਦੇ ਕਿ ਇਹ ਕਿਹੋ ਜਿਹੀਆਂ ਦਾਤਾਂ ਹਨ। ਇਹ ਜਿਹੜੀਆਂ ਦਾਤਾਂ, ਜਿਹੜੇ ਭੂਤ ਪ੍ਰੇਤ ਨੇ, ਇਹ ਕਿਹੜੇ ਕੰਮ ਦੇ ਨੇ? ਆਪਸ ਤੇ ਜੋ ਪਾਈਐ, ਜਿਹੜੇ ਇਹ ਛੋਟੀਆਂ ਮੋਟੀਆਂ ਵਸਤੂ ਜਿਹੜੀਆਂ ਇਸ ਸੰਸਾਰ ਦੀਆਂ ਨਾਸ਼ਵਾਨ ਨੇ, ਉਹਨਾਂ ਨੂੰ ਲਿਆਉਣ ਵਾਸਤੇ ਹੀ ਤੁਸੀਂ ਲੱਗੇ ਹੋ, ਤੇ ਇਹਨਾਂ ਤੋਂ ਕੀ ਪ੍ਰਾਪਤ ਹੋਵੇਗਾ? ਕਿਉਂਕਿ ਇਹ ਵਸਤੂਆਂ ਤੇ ਇੱਥੇ ਹੀ ਕੰਮ ਆਉਣੀਆਂ ਨੇ। ਤੁਹਾਡੀ ਇਹ ਭਗਤੀ ਕਿਹੜੇ ਕੰਮ ਹੈ? ਜਿਹੜੀ ਭਗਤੀ ਦੇ ਨਾਲ ਕਿ ਜਿਹੜੀ ਤੁਹਾਡੀ ਰਿੱਧੀਆਂ ਸਿੱਧੀਆਂ ਦੇ ਨਾਲ ਤੁਸੀਂ ਭੂਤ ਪ੍ਰੇਤ ਵਸ ਦੇ ਵਿੱਚ ਕੀਤੇ ਨੇ, ਤੋ ਇਹ ਤੁਹਾਡੀ ਕਮਾਈ ਨਹੀਂ ਹੈ। ਇਹ ਜਿਹੜੇ ਤੁਸੀਂ ਭੂਤ ਪ੍ਰੇਤ ਵਸ ਦੇ ਵਿੱਚ ਕੀਤੇ ਜੇ, ਇਹਨਾਂ ਦੇ ਨਾਲ ਤੁਹਾਡੀ ਰਾਸ ਨਹੀਂ ਆਉਣੀ। ਤੋ ਇਹਨਾਂ ਦੀ ਤੁਸੀਂ ਚਾਕਰੀ ਕਰਕੇ ਤੇ ਇਹ ਵਸਤੂਆਂ ਪ੍ਰਾਪਤ ਕਰਦੇ ਜੇ, ਭੂਤਾਂ ਪ੍ਰੇਤਾਂ ਦੀਆਂ ਚਾਕਰੀਆਂ ਕਰਕੇ। ਤੋ ਕਰਾਮਾਤ ਕੀ ਹੈ? ਨਾਨਕ ਸਾ ਕਰਮਾਤ। ਕਰਾਮਾਤ ਤੇ ਇਹ ਹੈ, ਸਾਹਿਬ ਤੁਠੈ ਜੋ ਮਿਲੈ, ਕਿ ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਹਿਬ ਹੈ, ਜਿਹੜਾ ਸਾਰਿਆਂ ਦਾ ਮਾਲਕ ਹੈ, ਉਹ ਸੱਚੇ ਪਾਤਸ਼ਾਹ ਤਰੁੱਠ ਜਾਵੇ, ਉਹਦੀ ਪ੍ਰਾਪਤੀ ਹੋ ਜਾਵੇ। ਕਰਾਮਾਤ ਤੇ ਇਹ ਹੈ ਕਿ ਜਦੋਂ ਕੋਈ ਗੁਰਮੁਖ ਉਹ ਪ੍ਰਮਾਤਮਾ ਦੀ ਪ੍ਰਾਪਤੀ ਦੇ ਰਸਤੇ ਤੇ ਚੱਲਦਾ ਏ, ਜਦੋਂ ਪ੍ਰਮਾਤਮਾ ਨੂੰ ਪ੍ਰਾਪਤ ਕਰਨ ਵਾਸਤੇ ਚੱਲਦਾ ਏ, ਤੋ ਫਿਰ ਉਹਦੀਆਂ ਅਵਸਥਾਵਾਂ ਨੇ, ਅਵਸਥਾਵਾਂ ਦੇ ਹਿਸਾਬ ਦੇ ਨਾਲ ਉਹ ਜਿਹੜਾ ਮਨੁੱਖ ਹੈ ਪੌੜੀ ਦਰ ਪੌੜੀ ਤਾਂਹ ਚੜ੍ਹਦਾ ਏ। ਤੋ ਉਸ ਤੋਂ ਪਹਿਲਾਂ, ਉਹ ਪ੍ਰਮਾਤਮਾ ਦੀ ਪ੍ਰਾਪਤੀ ਤੋਂ ਪਹਿਲਾਂ ਇਹ ਰਿੱਧੀਆਂ ਸਿੱਧੀਆਂ ਆਉਂਦੀਆਂ ਨੇ। ਜੇ ਮਨੁੱਖ ਇਹਨਾਂ ਰਿੱਧੀਆਂ ਸਿੱਧੀਆਂ ਦੇ ਵਿੱਚ ਫਸ ਗਿਆ ਤੇ ਫਿਰ ਇਹਨਾਂ ਜੋਗਾ ਹੀ ਰਹਿ ਜਾਵੇਗਾ। ਜਿਹੜਾ ਪ੍ਰਮਾਤਮਾ ਦੀ ਪ੍ਰਾਪਤੀ ਦੇ ਲਈ ਤੁਰਦਾ ਏ, ਉਹ ਰਿੱਧੀਆਂ ਸਿੱਧੀਆਂ ਨੂੰ ਵੀ ਛੱਡ ਦਿੰਦਾ ਏ। ਉਹ ਕੇਵਲ ਇੱਕ ਅਦੁੱਤੀ ਪਰਮਾਤਮਾ ਦੇ ਲਈ ਜਿਹੜਾ ਏ ਭਜਨ ਕਰਦਾ ਏ, ਬੰਦਗੀ ਕਰਦਾ ਏ। ਤੋ ਇਸ ਪ੍ਰਕਾਰ ਇਹ ਭੂਤਾਂ ਪ੍ਰੇਤਾਂ ਦੇ ਲਈ ਤੁਸੀਂ ਇਹਨਾਂ ਦੀ ਚਾਕਰੀ ਕਰਦੇ ਫਿਰਦੇ ਜੇ, ਇਹ ਜਿਹੜੀਆਂ ਛੋਟੀਆਂ-ਮੋਟੀਆਂ ਵਸਤੂਆਂ ਨੇ ਇਹਨਾਂ ਨੂੰ ਪ੍ਰਾਪਤ ਕਰਨ ਦੇ ਲਈ।
ਇਹ ਤੁਹਾਡਾ ਕਿਸੇ ਕੰਮ ਨਹੀਂ ਹੈ, ਇਹ ਤੁਹਾਡੀ ਕੋਈ ਦਾਤ ਨਹੀਂ ਹੈ ਜਿਹਦੇ ਨਾਲ ਤੁਹਾਨੂੰ ਇਹ ਪ੍ਰਾਪਤ ਹੋ ਜਾਵੇਗਾ। ਇਹ ਛੋਟੀਆਂ-ਮੋਟੀਆਂ ਵਸਤੂਆਂ ਨੇ। ਮਹੱਲਾ ਦੂਜਾ, ਅਗਲਾ ਸ਼ਲੋਕ ਵੀ ਦੂਸਰੇ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ। ਏਹ ਕਨੇਹੀ ਚਾਕਰੀ। ਪਾਤਸ਼ਾਹ ਜੀ ਅਗਲੇ ਸ਼ਲੋਕ ਦੇ ਅੰਦਰ ਬਖਸ਼ਿਸ਼ ਕਰਕੇ ਸੇਵਕ ਦੇ ਬਾਰੇ ਦੱਸਦੇ ਨੇ। ਜਿੱਥੇ ਆਪਾਂ ਪਿਛਲੇ ਪੌੜੀ ਦੇ ਨਾਲ ਜੋ ਸ਼ਲੋਕ ਆਏ ਉਹਨਾਂ ਦੇ ਵਿੱਚ ਵੀ ਵਿਚਾਰ ਕਰਕੇ ਆਏ ਕਿ ਮਾਲਕ ਤੇ ਸੇਵਕ ਕਿਸ ਪ੍ਰਕਾਰ ਦਾ ਹੋਣਾ ਚਾਹੀਦਾ ਹੈ। ਇੱਕੋ ਜਿਹੜਾ ਪਰਮਾਤਮਾ ਸਾਰਿਆਂ ਦਾ ਮਾਲਕ ਹੈ, ਉਹਦਾ ਸੇਵਕ ਕਿਸ ਪ੍ਰਕਾਰ ਦਾ ਹੋਵੇ। ਹੁਣ ਇੱਥੇ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ ਨੇ, ਇਹ ਕਨੇਹੀ ਚਾਕਰੀ, ਇਹ ਕਿਹੋ ਜਿਹੀ ਚਾਕਰੀ ਹੈ, ਇਹ ਕਿਹੋ ਜਿਹੀ ਜਿਹੜੀ ਨੌਕਰੀ ਹੈ, ਜਿਤ ਭਾਉ ਖਸਮ ਨਾ ਜਾਏ। ਜਿੱਥੇ ਪ੍ਰਮਾਤਮਾ ਦੇ ਨਾਲ, ਆਪਣੇ ਖਸਮ ਦੇ ਨਾਲ, ਆਪਣੇ ਮਾਲਕ ਦੇ ਨਾਲ ਪ੍ਰੇਮ ਨਾ ਹੋਵੇ, ਆਪਣੇ ਮਾਲਕ ਦਾ ਡਰ ਨਾ ਹੋਵੇ, ਇਹ ਕਿਹੋ ਜਿਹੀ ਚਾਕਰੀ ਹੈ? ਕਿਉਂਕਿ ਮਨੁੱਖ ਜਿੱਥੇ ਵੀ ਨੌਕਰੀ ਕਰਦਾ ਏ, ਉੱਥੇ ਉਹਨੂੰ ਆਪਣੇ ਮਾਲਕ ਦਾ ਡਰ ਹੈ। ਉਹ ਕੰਮ ਕਰੂਗਾ, ਆਪਣੇ ਮਾਲਕ ਤੋਂ ਡਰ ਕੇ ਕੰਮ ਕਰੂਗਾ। ਉਹਦੇ ਮਾਲਕ ਦਾ ਡਰ ਹੋਵੇਗਾ ਕਿ ਇੰਨਾ ਕੰਮ ਉਹਨੇ ਜ਼ਰੂਰ ਕਰਨਾ ਹੈ। ਤੋ ਪਾਤਸ਼ਾਹ ਜੀ ਕਹਿੰਦੇ ਇਹ ਕਿਹੋ ਜਿਹੀ ਚਾਕਰੀ ਹੈ, ਇਹ ਕਿਹੋ ਜਿਹੀ ਨੌਕਰੀ ਹੈ ਜਿਹਦੇ ਵਿੱਚ ਪਰਮਾਤਮਾ ਦੇ ਨਾਲ, ਜਿਹਦੇ ਵਿੱਚ ਖਸਮ ਦੇ ਨਾਲ ਪ੍ਰੇਮ ਹੀ ਨਹੀਂ ਹੈ, ਜਿਹਦੇ ਵਿੱਚ ਖਸਮ ਦਾ ਡਰ ਹੀ ਨਹੀਂ ਹੈ। ਪ੍ਰੇਮ ਅਮੋਲਕ ਦਾਤ ਹੈ। ਦੋ ਰਸਤੇ ਨੇ ਪਰਮਾਤਮਾ ਨੂੰ ਮਿਲਣ ਵਾਸਤੇ। ਇੱਕ ਹੈ ਚੀਟੀ ਦਾ ਮਾਰਗ, ਇੱਕ ਹੈ ਪ੍ਰੇਮ ਮਾਰਗ, ਜਿਹਨੂੰ ਕਹਿ ਦਿੰਦੇ ਬਿਹੰਗ ਮਾਰਗ। ਇੱਕ ਤੇ ਉਹ ਰਸਤਾ ਏ ਜਿਹੜੇ ਕਰਮ ਕਾਂਡਾਂ ਦੇ ਵਿੱਚ ਫਸ ਕੇ ਤੇ ਕੀੜੀ ਦੇ ਵਾਂਗ ਤੁਰਨਾ ਤੇ ਧਰਤੀ ਤੋਂ ਚੱਲ ਕੇ ਤੇ ਜਿਹੜਾ ਰੁੱਖ ਹੈ, ਰੁੱਖ ਦੇ ਅਖੀਰਲੇ ਪੱਤੇ ਤੇ ਪਹੁੰਚਣਾ। ਇਹ ਹੈ ਕਰਮਕਾਂਡੀ ਮਾਰਗ, ਜਿਹੜੇ ਕਰਮਕਾਂਡ ਕਰਦੇ ਨੇ। ਦੂਸਰਾ ਇਹ ਪ੍ਰੇਮ ਮਾਰਗ। ਪ੍ਰੇਮ ਮਾਰਗ ਇਹ ਹੈ ਬਿਹੰਗ ਮਾਰਗ ਜਿਹਨੂੰ ਕਹਿ ਦਿੰਦੇ ਨੇ। ਬਿਹੰਗ ਮਾਰਗ ਕਿਹੋ ਜਿਹਾ ਮਾਰਗ? ਜਿੱਦਾਂ ਪੰਛੀ ਆਪਣੇ ਫਰਾਂ ਦੇ ਨਾਲ ਉੱਡ ਕੇ ਤੇ ਟੀਸੀ ਤੇ ਜਾ ਕੇ ਰੁੱਖ ਤੇ ਬੈਠ ਜਾਂਦਾ ਹੈ, ਉਸੇ ਪ੍ਰਕਾਰ ਇਹ ਪ੍ਰੇਮ ਮਾਰਗ ਹੈ। ਜਿਹੜਾ ਪ੍ਰੇਮੀ ਹੈ, ਜਿਹੜਾ ਪਰਮਾਤਮਾ ਸੱਚੇ ਪਾਤਸ਼ਾਹ ਨੂੰ ਪ੍ਰੇਮ ਕਰਨ ਵਾਲਾ ਏ, ਉਹ ਆਪਣੇ ਪ੍ਰੇਮ ਰੂਪੀ ਫਰਾਂ ਦੇ ਨਾਲ ਉੱਡ ਕੇ ਤੇ ਜਾ ਕੇ ਟੀਸੀ ਤੇ ਉਹ ਪਰਮਾਤਮਾ ਦੇ ਕੋਲ ਜਾ ਕੇ ਬੈਠ ਜਾਂਦਾ ਹੈ। ਕਰਮਕਾਂਡੀ ਮਾਰਗ ਨੂੰ, ਚੀਟੀ ਮਾਰਗ ਨੂੰ ਸਮਾਂ ਲੱਗਦਾ ਏ ਤੇ ਵਿਹੰਗ ਮਾਰਗ ਨੂੰ ਸਮਾਂ ਨਹੀਂ ਲੱਗਦਾ। ਪਰ ਇਹ ਪ੍ਰੇਮ ਨਹੀਂ ਪੈਦਾ ਹੁੰਦਾ ਨਾ ਹਿਰਦੇ ਦੇ ਵਿੱਚ। ਜਿੰਨਾ ਚਿਰ ਤੱਕ ਮਨੁੱਖ ਦੇ ਹਿਰਦੇ ਦੇ ਵਿੱਚ ਪ੍ਰੇਮ ਨਹੀਂ ਹੈ, ਓਨਾ ਚਿਰ ਤੱਕ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਤੋ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ, ਜਿਨ੍ਹਾਂ ਦੇ ਵਿੱਚ ਪਰਮਾਤਮਾ ਦਾ ਪ੍ਰੇਮ ਹੀ ਨਹੀਂ ਹੈ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਲਈ ਪ੍ਰੇਮ ਹੀ ਨਹੀਂ ਹੈ, ਜਿਹੜੇ ਪਰਮਾਤਮਾ ਦੀ ਗੱਲ ਨਹੀਂ ਮੰਨਦੇ, ਜਿਨ੍ਹਾਂ ਨੂੰ ਪਰਮਾਤਮਾ ਦਾ ਭੈ ਨਹੀਂ ਹੈ, ਪਰਮਾਤਮਾ ਦਾ ਡਰ ਨਹੀਂ ਹੈ, ਤੇ ਫਿਰ ਉਹ ਪਰਮਾਤਮਾ ਦੇ ਸੇਵਕ ਕਿਹੋ ਜਿਹੇ ਨੇ? ਇੱਕ ਸੰਤ ਹੋਇਆ ਸੰਤ ਅਗਸਤੀਨ। ਉਹ ਸੰਤ ਅਗਸਤੀਨ ਦੇ ਕੋਲ ਇੱਕ ਮਨੁੱਖ ਆਇਆ, ਉਹਨੇ ਆਣ ਕੇ ਕਿਹਾ ਕਿ ਮੈਨੂੰ ਧਰਮ ਦੇ ਰਸਤੇ ਤੇ ਚੱਲਣਾ ਕਰੋ, ਮੈਨੂੰ ਧਰਮ ਦੇ ਰਸਤੇ ਤੇ ਚੱਲਣਾ ਦੱਸੋ, ਕਿਸ ਪ੍ਰਕਾਰ ਚੱਲਿਆ ਜਾਵੇ। ਉਹ ਧਰਮ ਦਾ ਰਸਤਾ ਐਸਾ ਦੱਸੋ ਜਿਸ ਤੇ ਚੱਲ ਕੇ ਮੇਰੇ ਕੋਲੋਂ ਕੋਈ ਪਾਪ ਨਾ ਹੋਵੇ, ਜਿਹਦੇ ਨਾਲ ਕੋਈ ਮੈਂ ਮਾੜਾ ਕਰਮ ਨਾ ਕਰਾਂ, ਐਸਾ ਮੈਨੂੰ ਰਸਤਾ ਦੱਸੋ। ਸੰਤ ਅਗਸਤੀਨ ਕਹਿੰਦਾ ਕਿ ਤੁਸੀਂ ਪ੍ਰੇਮ ਕਰ ਲਵੋ, ਉਹ ਪਰਮਾਤਮਾ ਦੇ ਨਾਮ ਪ੍ਰੇਮ ਕਰ ਲਵੋ, ਇਹ ਵਸਤੂਆਂ ਦੇ ਨਾਲ ਪ੍ਰੇਮ ਕਰ ਲਵੋ, ਕਿਉਂਕਿ ਜਦੋਂ ਉਹ ਪਰਮਾਤਮਾ ਦੇ ਨਾਲ ਪ੍ਰੇਮ ਹੋ ਜਾਵੇਗਾ ਤੇ ਪਾਪ ਆਪਣੇ ਆਪ ਹੀ ਨਹੀਂ ਹੋਵੇਗਾ। ਕਿਉਂਕਿ ਹੁਣ ਜਿਹੜਾ ਚੋਰ ਹੈ ਉਹ ਚੋਰੀ ਕਰਦਾ ਏ, ਕਿਸੇ ਦੀ ਵਸਤੂ ਲੁੱਟਦਾ ਏ। ਹੁਣ ਉਹਨੂੰ ਉਹ ਜਿਹਦੀ ਵਸਤੂ ਲੁੱਟਣ ਲੱਗਾ ਏ ਉਹਦੇ ਨਾਲ ਪ੍ਰੇਮ ਨਹੀਂ ਹੈ, ਤਾਂ ਹੀ ਤੇ ਉਹਦੀ ਵਸਤੂ ਲੁੱਟ ਰਿਹਾ ਏ। ਤੇ ਜੇ ਉਹਦੇ ਨਾਲ ਪ੍ਰੇਮ ਹੋਵੇਗਾ ਉਹਦੀ ਵਸਤੂ ਨਹੀਂ ਲੁੱਟੇਗਾ। ਉਸੇ ਪ੍ਰਕਾਰ ਇਹ ਹੈ, ਜਦੋਂ ਆਪਾਂ ਉਹ ਪਰਮਾਤਮਾ ਦੇ ਨਾਲ ਪ੍ਰੇਮ ਕਰ ਲਵਾਂਗੇ ਤੇ ਧਰਮ ਦੇ ਕਰਮ ਆਪਣੇ ਆਪ ਹੀ ਹੋਣ ਲੱਗ ਪੈਣੇ ਨੇ, ਪਾਪ ਹੋਣੇ ਹੀ ਨਹੀਂ ਨੇ ਮਨੁੱਖ ਤੋਂ, ਪਾਪਾਂ ਤੋਂ ਮਨੁੱਖ ਬਚ ਜਾਵੇਗਾ। ਇਸ ਪ੍ਰਕਾਰ ਧਰਮ ਦੀ ਕਿਰਤ ਕਰਨ ਦੇ ਲਈ, ਧਰਮ ਦੇ ਕਰਮ ਕਰਨ ਦੇ ਲਈ ਪ੍ਰੇਮ ਜ਼ਰੂਰੀ ਹੈ। ਪਰ ਪ੍ਰੇਮ ਹੋਣਾ ਕਠਿਨ ਹੈ। ਉਹ ਪ੍ਰਮਾਤਮਾ ਦੇ ਨਾਲ ਜਿਹੜਾ ਪ੍ਰੇਮ ਹੈ ਉਹ ਵੀ ਕਠਿਨ ਹੈ, ਕਿਉਂਕਿ ਜਿਹੜਾ ਪ੍ਰੇਮ ਹੈ ਨਾ ਇਹ ਵਿਰਾਗ ਤੋਂ ਉਪਜਦਾ ਹੈ। ਜਿੰਨਾ ਚਿਰ ਤੱਕ ਮਨੁੱਖ ਦੇ ਹਿਰਦੇ ਦੇ ਅੰਦਰ ਵਿਰਾਗ ਨਹੀਂ ਆਵੇਗਾ, ਵਿਰਾਗ ਜਿਹਨੂੰ ਕਹਿ ਲਈਏ ਦੁੱਖ, ਓਨਾ ਚਿਰ ਤੱਕ ਪ੍ਰੇਮ ਨਹੀਂ ਉਪਜੇਗਾ ਉਹ ਪਰਮਾਤਮਾ ਦੇ ਪ੍ਰਤੀ। ਪ੍ਰੇਮ ਦੀ ਉਪਜ ਤਾਂ ਹੀ ਹੋਣੀ ਹੈ ਜੇ ਉਹਦੇ ਹਿਰਦੇ ਦੇ ਵਿੱਚ ਉਹਦੇ ਲਈ ਪ੍ਰੇਮ ਹੋਵੇਗਾ, ਉਹਦੇ ਲਈ ਵਿਰਾਗ ਹੋਵੇਗਾ। ਤੇ ਵਿਰਾਗ ਕਿਸੇ ਗੱਲ ਤੋਂ ਵੀ ਆ ਸਕਦਾ ਏ।
ਜਿੰਨਾ ਚਿਰ ਤੱਕ ਵਿਰਾਗ ਨਹੀਂ ਹੈ, ਓਨਾ ਚਿਰ ਤੱਕ ਅਨੁਰਾਗ ਨਹੀਂ ਹੈ, ਅਨੁਰਾਗ ਨਹੀਂ ਹੈ ਤੇ ਰਾਗ ਨਹੀਂ ਹੈ। ਅਨੁਰਾਗ ਕਹਿੰਦੇ ਨੇ ਪ੍ਰੇਮ ਨੂੰ। ਓਨਾ ਚਿਰ ਤੱਕ ਪ੍ਰੇਮ ਨਹੀਂ ਹੈ, ਓਨਾ ਚਿਰ ਅਨੁਰਾਗ ਨਹੀਂ, ਜਿੰਨਾ ਚਿਰ ਤੱਕ ਵਿਰਾਗ ਨਹੀਂ ਹੈ। ਵਿਰਾਗ ਕਿਸ ਪ੍ਰਕਾਰ ਆਉਣਾ ਏ? ਵਿਰਾਗ ਕਹਿੰਦੇ ਕਿਹਨੂੰ ਨੇ? ਵੇਦਾਂਤ ਦੇ ਕਰਤਿਆਂ ਨੂੰ ਪੁੱਛਣਾ ਕਰੀਏ ਤੇ ਉਹ ਕਹਿੰਦੇ ਨੇ ਬ੍ਰਹਮਪੁਰੀ ਤੋਂ ਲੈ ਕੇ ਇੰਦਰਪੁਰੀ ਤੱਕ ਜਿਹੜੇ ਦੇਹ ਦੇ ਨਾਲ ਭੋਗ ਭੋਗਣੇ ਨੇ, ਇਹ ਸਾਰਿਆਂ ਨੂੰ ਕਾਂ ਦੀ ਵਿੱਠ ਦੇ ਸਮਾਨ ਜਾਣਨਾ, ਇਹ ਵਿਰਾਗ ਹੈ। ਹੁਣ ਬ੍ਰਹਮਪੁਰੀ ਵੇਖੋ ਕਿੰਨੀ ਸਾਫ਼ ਸੁਥਰੀ ਹੋਵੇਗੀ, ਇੰਦਰਪੁਰੀ ਵੇਖੋ ਕਿੰਨੇ ਜਿਹੜੇ ਪੁਰੀਆਂ ਨੇ। ਇਸ ਪ੍ਰਕਾਰ ਇਹ ਸਾਰਿਆਂ ਨੂੰ ਛੱਡ ਦੇਣਾ, ਜਿੱਦਾਂ ਕਾਂ ਦੀ ਵਿੱਠ ਨੂੰ ਕੋਈ ਵੇਖ ਕੇ ਨਹੀਂ ਖੁਸ਼, ਉਸੇ ਪ੍ਰਕਾਰ ਇਹ ਜਿਹੜੀਆਂ ਪੁਰੀਆਂ ਨੇ, ਇਹ ਜਿਹੜਾ ਐਸ਼ੋ ਆਰਾਮ ਹੈ ਉਹਨੂੰ ਛੱਡ ਦੇਣਾ, ਉਹ ਵਿਰਾਗ ਹੈ। ਬ੍ਰਹਮਪੁਰੀ ਲਉ ਇੰਦਰਪੁਰ ਹੋਤ ਜੋ ਦੇਹ ਤਰ ਭੋਗ, ਕਾਕ ਬਿਸ਼ਟ ਜੋ ਗਿਨੈ ਬੀਤਰਾਗ ਤੈ ਲੋਕ। ਉਹਦੇ ਅੰਦਰ ਵਿਰਾਗ ਆਵੇਗਾ ਜਿਹਨੇ ਕਾਂ ਦੀ ਵਿੱਠ ਦੇ ਸਮਾਨ ਇਹਨਾਂ ਨੂੰ ਸਮਝ ਲਿਆ। ਤੋ ਇਹ ਵਿਰਾਗ ਕਿਸ ਪ੍ਰਕਾਰ ਪੈਦਾ ਹੋਣਾ ਹੈ? ਜਦੋਂ ਇਹਨਾਂ ਇਹ ਸਾਰੇ ਸੁੱਖਾਂ ਨੂੰ ਛੱਡ ਦਿੱਤਾ। ਕਿਉਂਕਿ ਜਿਹੜਾ ਬੰਦਾ ਸੁੱਖ ਦੇ ਵਿੱਚ ਹੁੰਦਾ ਹੈ, ਉਹਦੇ ਅੰਦਰ ਵਿਰਾਗ ਕਿੱਥੋਂ ਆਉਣਾ ਹੈ? ਸੁਖੀ ਬੰਦਾ ਦੁਖੀ ਨਹੀਂ ਹੁੰਦਾ। ਜਿਹਦੇ ਕੋਲ ਸੁੱਖ ਹੈ ਉਹਦੇ ਅੰਦਰ ਦੁੱਖ ਨਹੀਂ ਹੋਵੇਗਾ। ਦੁੱਖ ਤਾਂ ਆਵੇਗਾ, ਵਿਰਾਗ ਤਾਂ ਆਵੇਗਾ ਅੰਦਰ ਮਨੁੱਖ ਦੇ ਅੰਦਰ, ਜੇ ਇਹ ਸਾਰੀਆਂ ਵਸਤੂਆਂ ਨੂੰ ਛੱਡਿਆ ਹੋਵੇਗਾ, ਅੰਦਰ ਪ੍ਰਮਾਤਮਾ ਦੇ ਮਿਲਣ ਦੀ ਤੜਪ ਹੋਵੇਗੀ, ਤਾਂ ਵਿਰਾਗ ਆਵੇਗਾ। ਇਸ ਪ੍ਰਕਾਰ ਇਹ ਸਾਰੀਆਂ ਜਿਹੜਾ ਐਸ਼ੋ ਆਰਾਮ ਨੇ, ਇਹਨਾਂ ਨੂੰ ਜਦੋਂ ਮਨੁੱਖ ਛੱਡ ਦਿੰਦਾ ਏ ਤੇ ਉਹਦੇ ਅੰਦਰ ਵਿਰਾਗ ਆਉਂਦਾ ਏ। ਜਿਹਦੇ ਅੰਦਰ ਵਿਰਾਗ ਆ ਜਾਂਦਾ ਏ, ਉਹਦੇ ਅੰਦਰ ਅਨੁਰਾਗ ਆ ਜਾਂਦਾ ਏ, ਜਿਹਨੂੰ ਕਹਿ ਲਓ ਪ੍ਰੇਮ। ਜਿਹੜਾ ਪ੍ਰੇਮ ਦੇ ਰਸਤੇ ਤੇ ਚੱਲ ਪਿਆ, ਉਹਨੇ ਪ੍ਰਮਾਤਮਾ ਦੀ ਪ੍ਰਾਪਤੀ ਸੁਖੈਨ ਤਰੀਕੇ ਦੇ ਨਾਲ ਕਰ ਲਈ। ਉਹਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ ਜਿਹਨੇ ਪ੍ਰੇਮ ਕਰ ਲਿਆ। ਇਸ ਪ੍ਰਕਾਰ ਜਿਹੜਾ ਮਨੁੱਖ ਹੈ ਉਹ ਹੋਰ ਵੀ ਕਰਮ ਕਾਂਡ ਕਰਦਾ ਏ, ਪਰ ਇਹ ਸਾਰਿਆਂ ਕਰਮ ਕਾਂਡਾਂ ਨੂੰ ਛੱਡ ਕੇ ਜਦੋਂ ਮਨੁੱਖ ਪ੍ਰੇਮ ਦੇ ਰਸਤੇ ਤੇ ਚੱਲਦਾ ਏ, ਤੇ ਜਿੱਦਾਂ ਪੰਛੀ ਉੱਡ ਕੇ ਉਸੇ ਵੇਲੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਏ, ਇਸੇ ਪ੍ਰਕਾਰ ਇਹ ਜਿਹੜਾ ਮਨੁੱਖ ਹੈ ਪ੍ਰੇਮ ਰੂਪੀ ਰਸਤੇ ਤੇ ਚੱਲ ਕੇ ਉਸੇ ਵੇਲੇ ਪ੍ਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਏ।
ਤੋ ਪਾਤਸ਼ਾਹ ਜੀਆਂ ਦੇ ਬਚਨ ਆਉਂਦੇ, ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਨਹਾਤ ਫਿਰਿਓ ਲਿਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ। ਪਾਤਸ਼ਾਹ ਜੀ ਕਹਿੰਦੇ ਅੱਖਾਂ ਨੂੰ ਮੀਚ ਕੇ, ਅੱਖਾਂ ਨੂੰ ਬੰਦ ਕਰਕੇ ਧਿਆਨ ਲਾ ਕੇ ਬੈਠ ਗਏ ਬਹੁਤ ਲੰਮਾ ਸਮਾਂ। ਸਾਰੇ ਸੰਸਾਰ ਦੇ ਜਿਤਨੇ ਵੀ ਤੀਰਥ ਨੇ, ਸੱਤਾਂ ਸਮੁੰਦਰਾਂ ਨੂੰ ਹੀ ਮੰਨ ਲਵੋ, ਉਹ ਸਾਰਿਆਂ ਤੀਰਥਾਂ ਦਾ ਭ੍ਰਮਣ ਕੀਤਾ, ਉੱਥੇ ਜਾ ਕੇ ਨਹਾਤੇ। ਉਸ ਤੋਂ ਬਾਅਦ ਸਾਰੀ ਉਮਰ ਹੀ ਇਹ ਵਿਆਖਿਆ ਕਰਦੇ ਰਹੇ, ਸਾਰੀ ਉਮਰ ਇਦਾਂ ਹੀ ਗਵਾ ਲਈ, ਪਰ ਇਹ ਕਿਸੇ ਕੰਮ ਨਹੀਂ ਆਈ। ਕੰਮ ਕੀ ਆਉਣਾ? ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨੇ ਪ੍ਰਮਾਤਮਾ ਦੇ ਨਾਲ ਪ੍ਰੇਮ ਕਰ ਲਿਆ, ਪ੍ਰਮਾਤਮਾ ਦੇ ਨਾਮ ਦੇ ਨਾਲ ਪ੍ਰੇਮ ਕਰ ਲਿਆ, ਉਹਨਾਂ ਨੂੰ ਪ੍ਰੇਮ ਪ੍ਰਮਾਤਮਾ ਦੀ ਪ੍ਰਾਪਤੀ ਹੋਈ। ਉਹ ਫਿਰ ਪਾਤਸ਼ਾਹ ਦੇ ਨੇੜੇ ਹੋ ਗਏ, ਉਹਨਾਂ ਦੇ ਅੰਦਰ ਪ੍ਰੇਮ ਆ ਗਿਆ ਤੇ ਪ੍ਰੇਮ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ। ਜਿਨ੍ਹਾਂ ਨੇ ਉਹ ਪਾਤਸ਼ਾਹ ਦੇ ਨਾਲ ਪ੍ਰੇਮ ਹੋ ਜਾਂਦਾ ਏ, ਉਹੀ ਪ੍ਰਮਾਤਮਾ ਦੇ ਅਸਲੀ ਸੇਵਕ ਨੇ, ਉਹੀ ਪ੍ਰਮਾਤਮਾ ਦੇ ਅਸਲੀ ਨੌਕਰ ਨੇ, ਅਸਲੀ ਚਾਕਰ ਨੇ। ਉਹਨਾਂ ਦੀ ਜਿਹੜੀ ਚਾਕਰੀ ਹੈ ਉਹ ਸਫਲੀ ਹੁੰਦੀ ਹੈ। ਵੈਸੇ ਭੇਖ ਤੇ ਸਾਰੇ ਕਰਦੇ ਨੇ, ਭੇਖ ਨਹੀਂ ਆਉਂਦਾ ਏ ਜਿੰਨਾ ਚਿਰ ਤੱਕ ਪ੍ਰੇਮ ਨਾ ਹੋਵੇ। ਅੰਦਰ ਪ੍ਰੇਮ ਹੋਣਾ ਜ਼ਰੂਰੀ ਹੈ। ਤੋ ਪਾਤਸ਼ਾਹ ਜੀ ਕਹਿੰਦੇ ਇਹ ਕਿਹੋ ਜੀ ਜਿਹੜੀ ਚਾਕਰੀ ਹੈ, ਇਹ ਕਿਹੋ ਜੀ ਨੌਕਰੀ ਹੈ ਜਿਹੜਾ ਆਪਣੇ ਪਰਮਾਤਮਾ ਦੇ ਲਈ ਪ੍ਰੇਮ ਹੀ ਨਹੀਂ ਹੈ, ਆਪਣੇ ਪਰਮਾਤਮਾ ਦੇ ਲਈ ਭੈ ਹੀ ਨਹੀਂ ਹੈ। ਨਾਨਕ ਸੇਵਕ ਕਾਂਢੀਐ। ਤੇ ਫਿਰ ਪਾਤਸ਼ਾਹ ਜੀਆਂ ਨੂੰ ਪੁੱਛਣਾ ਕਰੀਏ ਕਿ ਕਿਹੜੇ ਜਿਹੜੇ ਸੇਵਕ ਨੇ ਪ੍ਰਵਾਨ ਨੇ। ਪਾਤਸ਼ਾਹ ਜੀ ਕਹਿੰਦੇ ਨਾਨਕ ਸੇਵਕ ਕਾਂਢੀਐ, ਉਹ ਜਿਹੜੇ ਸੇਵਕ ਇਹ ਭਵਜਲ ਸੰਸਾਰ ਤੋਂ ਪਾਰ ਹੁੰਦੇ ਨੇ, ਉਹਨਾਂ ਦਾ ਪਾਰ ਉਤਾਰਾ ਹੁੰਦਾ ਏ। ਜੇ ਸੇਤੀ ਖਸਮ ਸਮਾਏ, ਜਿਹੜੇ ਪਰਮਾਤਮਾ ਦੇ ਵਿੱਚ ਸਮਾ ਗਏ, ਪਰਮਾਤਮਾ ਦੇ ਵਿੱਚ ਲੀਨ ਹੋ ਗਏ, ਪਰਮਾਤਮਾ ਦੇ ਵਿੱਚ ਅਭੇਦ ਹੋ ਗਏ, ਉਹ ਪ੍ਰੇਮ ਦੇ ਨਾਲ ਹੀ ਹੋਵੇਗਾ, ਪਰਮਾਤਮਾ ਦੇ ਵਿੱਚ ਸਮਾਇਆ ਜਾਵੇਗਾ। ਇਹ ਸਮਾਇਆ ਕਿਸ ਪ੍ਰਕਾਰ ਜਾਣਾ ਹੈ? ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹੇ। ਪਰਮਾਤਮਾ ਤੇ ਪਰਮਾਤਮਾ ਦਾ ਨਾਮ ਜਪਣ ਵਾਲਾ ਉਹ ਇੱਕ ਹੀ ਹੈ। ਉਹਨਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਅਭੇਦਤਾ ਨਹੀਂ ਹੈ। ਜਿਸ ਪ੍ਰਕਾਰ ਸਾਰਾ ਜਲ ਇੱਕ ਹੀ ਹੈ, ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠਦੀਆਂ ਨੇ, ਲਹਿਰਾਂ ਫਿਰ ਵਿੱਚ ਡਿੱਗ ਪੈਂਦੀਆਂ ਨੇ, ਉਹ ਪਾਣੀ ਆਪਸ ਵਿੱਚ ਰਲ ਜਾਂਦਾ ਏ, ਉਹਨਾਂ ਵਿੱਚ ਕਿਸੇ ਪ੍ਰਕਾਰ ਦਾ ਅਭੇਦ ਨਹੀਂ। ਇਸੇ ਪ੍ਰਕਾਰ ਜਿਹੜਾ ਮਨੁੱਖ ਇਸ ਸੰਸਾਰ ਤੇ ਆਇਆ, ਉਹਦੇ ਵਿੱਚ ਜੋਤ ਹੈ। ਜਿਹਨੇ ਆਪਣੀ ਜੋਤ ਨੂੰ ਪਛਾਣ ਲਿਆ, ਉਹ ਪ੍ਰਮਾਤਮਾ ਦੇ ਨਾਲ ਮਿਲ ਗਿਆ। ਉਹਦੇ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਕਿਸੇ ਪ੍ਰਕਾਰ ਦਾ ਅਭੇਦ ਨਹੀਂ ਹੈ, ਕੋਈ ਭੇਦ ਨਹੀਂ ਹੈ, ਅਭੇਦਤਾ ਹੋ ਜਾਂਦੀ ਹੈ।